ਮਾਮਲਾ ਤਾਂ ਅਕਾਲੀ ਦਲ ਤੇ ਭਾਜਪਾ ਦਾ ਵੀ ਖਾਸਾ ਚਰਚਾ 'ਚ ਰਹਿੰਦਾ। ਅਕਾਲੀ ਦਲ ਤੇ ਭਾਜਪਾ ਗੱਠਜੋੜ ਹੋ ਗਿਆ ਜੀ। ਸਿੱਧੀ ਸਪਸ਼ਟ ਖਬਰ ਇਹ ਹੈ ਕਿ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਗਿਆ। ਜਿਹੜੇ ਹੁਣ ਤੱਕ ਸਿਰਫ ਇਹ ਉਡੀਕਦੇ ਸੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਦਾ ਸਹੀ ਰੂਪ ਸਾਹਮਣੇ ਆ ਜਾਵੇ, ਹੋਣਾ ਜਾਂ ਨਹੀਂ ਹੋਣਾ। ਔਰ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਮੁੱਦਾ, ਅੱਜ ਦਾ ਪ੍ਰੋਗਰਾਮ ਦੇ ਵਿੱਚ ਲਗਾਤਾਰ ਇਹ ਗੱਲ ਕਰਦੇ ਰਹੇ ਹਾਂ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹਾਈ ਕਮਾਂਡ ਵੱਲੋਂ ਤੈਅ ਆ, ਬਸ਼ਰਤੇ ਇੰਡੀਆ ਗੱਠਜੋੜ ਕਾਇਮ ਰਹਿ ਜਾਵੇ। ਜਿਸ ਕਦਰ ਇੰਡੀਆ ਗੱਠਜੋੜ ਬਿਖਰ ਰਿਹਾ, ਉਹਦੇ ਵਿੱਚ ਇਸ ਗੱਠਜੋੜ ਨੂੰ ਲੈ ਕੇ ਪੰਜਾਬ ਦੀਆਂ ਦੋਵੇਂ ਧਿਰਾਂ ਦੀਆਂ ਇਕਾਈਆਂ ਪਹਿਲਾਂ ਵੀ ਸਹਿਮਤ ਨਹੀਂ ਸੀ, ਹਾਈ ਕਮਾਂਡ ਸਹਿਮਤ ਸੀ। ਸੋ ਹੁਣ ਜੇ ਗੱਠਜੋੜ ਵੀ ਬਿਖਰ ਗਿਆ ਤੇ ਪੰਜਾਬ ਦੀਆਂ ਇਕਾਈਆਂ ਪਹਿਲਾਂ ਨਹੀਂ ਚਾਹੁੰਦੀਆਂ ਤੇ ਆਪ ਤੇ ਕਾਂਗਰਸ ਦਾ ਗੱਠਜੋੜ ਬਿਖਰ ਗਿਆ। ਤੇ ਉਸ ਬਿਖਰਨ ਦੇ ਰੂਪਰੇਖਾ ਜਦੋਂ ਸਾਹਮਣੇ ਆਉਣ ਲੱਗੀ ਤਾਂ ਅਕਾਲੀ ਦਲ ਤੇ ਭਾਜਪਾ ਦਾ ਜਿਹੜਾ ਗੱਠਜੋੜ ਪਰਦੇ ਪਿੱਛੇ ਤੈਅ ਸੀ, ਉਹ ਸਾਹਮਣੇ ਆਉਣ ਲੱਗਾ। ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਬਿਨਾਂ ਐਲਾਨ, ਬਿਨਾਂ ਵਾਅਦੇ, ਬਿਨਾਂ ਦਾਅਵੇ ਅਕਾਲੀ ਦਲ ਨੇ ਵੋਟ ਪਾਈ। ਇੱਕ ਐਮਸੀ ਸੀ, ਉਹ ਵੀ ਭਾਜਪਾ ਨੂੰ ਪਾ ਕੇ ਆਇਆ, ਚਾਹੇ ਉਹਦੀ ਵੋਟ ਜਿੱਤ ਹਾਰ ਤੈਅ ਨਹੀਂ ਕਰਦੀ ਸੀ, ਪਰ ਉਹ ਭਾਜਪਾ ਨੂੰ ਗਈ। ਉਸਨੇ ਸੰਕੇਤ ਦਿੱਤੇ ਕਿ ਗੱਠਜੋੜ ਹੋ ਗਿਆ, ਐਲਾਨ ਬਾਕੀ ਆ। ਸੁਖਬੀਰ ਬਾਦਲ ਪੰਜਾਬ ਬਚਾਓ ਯਾਤਰਾ ਤੇ ਨਿਕਲੇ ਹੋਏ ਨੇ, ਮਾਝੇ 'ਚ ਉਹਨਾਂ ਨੂੰ ਠੀਕ ਠਾਕ ਰੁਝਾਨ ਵੀ ਮਿਲ ਰਿਹਾ, ਪਰ ਇਹ ਸਭ ਦੇ ਦਰਮਿਆਨ ਉਹ ਭਾਜਪਾ ਨਾਲ ਸਿੱਧੇ ਸੰਪਰਕ 'ਚ ਨੇ ਤੇ ਦੋ ਤੋਂ ਤਿੰਨ ਬੈਠਕਾਂ ਗੁਪਤ, ਵੱਡੀਆਂ ਬੈਠਕਾਂ, ਗੰਭੀਰ ਬੈਠਕਾਂ ਭਾਜਪਾ ਦੀ ਲੀਡਰਸ਼ਿਪ ਦੀ ਅਕਾਲੀ ਦਲ ਨਾਲ ਹੋ ਚੁੱਕੀਆਂ ਨੇ ਤੇ ਦਿਨਾਂ 'ਚ 7-6 ਜਾਂ 8-5 ਦੇ ਫਾਰਮੂਲੇ ਤੇ ਗੱਲ ਚੱਲ ਰਹੀ ਆ। ਔਰ ਇਸ ਹਵਾਲੇ ਨੇ ਨੇੜੇ ਲਿਆਂਦੇ ਆ। 2020 ਦੇ ਵਿੱਚ 22 ਸਾਲਾਂ ਦਾ ਗੱਠਜੋੜ ਇਸ ਨਾਤੇ ਟੁੱਟਿਆ ਸੀ ਕਿਸਾਨੀ ਪਹਿਲੂ ਤੇ, ਤੇ ਹੁਣ ਸਿਆਸੀ ਲੋੜਾਂ ਦੋਵਾਂ ਨੂੰ ਨੇੜੇ ਲਿਆ ਰਹੀਆਂ। 7-6 ਜਾਂ 8-5 ਕਰਨ ਲਈ ਇਸ ਲਈ ਤਿਆਰ ਨੇ ਕਿਉਂਕਿ ਅੰਕੜੇ ਮੂਹਰੇ ਰੱਖਦੇ ਨੇ ਕਿ 2017 ਚ ਸਾਡੀ ਸਰਕਾਰ ਵੀ ਨਹੀਂ ਬਣੀ, ਲੋਕ ਸਾਤੋਂ ਨਾਰਾਜ਼ ਨਿਰਾਸ਼ ਵੀ ਸੀ, ਪਰ ਤਾਂ ਵੀ ਅਕਾਲੀ ਦਲ ਨੂੰ 25% ਵੋਟ ਪਈ ਤੇ ਭਾਜਪਾ ਨੂੰ 5%। 2017 ਦੀਆਂ ਵਿਧਾਨ ਸਭਾ ਚੋਣਾਂ 'ਚ ਅਕਾਲੀ ਦਲ 25.2% ਵੋਟ ਲੈ ਗਿਆ ਸੀ, ਭਾਜਪਾ 5.4 ਲੈ ਗਈ ਸੀ, 30% ਤੋਂ ਵੱਧ ਵੋਟਾਂ ਲੈ ਗਈ ਸੀ ਦੋਨੇ ਧਿਰਾਂ। ਫਿਰ ਕਹਿੰਦੇ ਲੋਕ ਸਭਾ ਚੋਣ 2019 ਆਪਾਂ ਮਿਲ ਕੇ ਲੜੀ, ਦੋ ਦੋ ਐਮਪੀ ਆਏ, ਦੋ ਅਕਾਲੀ ਦਲ ਦੇ ਆਏ ਇੱਕੋ ਪਰਿਵਾਰ ਚੋਂ, ਦੋ ਭਾਜਪਾ ਦੇ ਆਏ, ਜਿਨ੍ਹਾਂ 'ਚ ਸੰਨੀ ਦਿਓਲ ਵੀ ਸੀਟ ਕੱਢ ਗਿਆ ਸੀ, ਸੋਮ ਪ੍ਰਕਾਸ਼ ਲੈ ਗਏ ਸੀ। ਸੋ ਉਸ ਸਮੇਂ ਅਕਾਲੀ ਦਲ ਨੂੰ 27.76% ਵੋਟ ਪਈ ਤੇ ਭਾਜਪਾ ਨੂੰ 9.74%। ਸੋ ਲਗਭਗ 37% ਤੋਂ ਵੱਧ ਵੋਟ ਉਸ ਸਮੇਂ ਦੋਏ ਧਿਰਾਂ ਮਿਲ ਕੇ ਲੈ ਗਈਆਂ। ਪਰ 2020 ਚ ਅੱਡ ਹੋਏ ਤੇ 2022 ਦੀਆਂ ਵਿਧਾਨ ਸਭਾ ਚੋਣਾਂ ਲੜੀਆਂ ਦੋਵਾਂ ਨੇ। ਅਕਾਲੀ ਦਲ ਦੀ ਵੋਟ ਜਿਹੜੀ ਵਿਧਾਨ ਸਭਾ 'ਚ 25% ਸੀ, ਲੋਕ ਸਭਾ 'ਚ 27% ਸੀ, ਉਹ ਘਟ ਕੇ 18% ਤੇ ਆ ਗਈ। 18.38% ਆਈ 2022 ਦੀਆਂ ਵਿਧਾਨ ਸਭਾ ਚੋਣਾਂ 'ਚ। ਤੇ ਭਾਜਪਾ ਜਿਹੜੀ ਵਿਧਾਨ ਸਭਾ ਦੇ ਵਿੱਚ 5% ਸੀ, ਹੈ ਨਾ, ਤੇ ਲੋਕ ਸਭਾ ਦੇ ਵਿੱਚ 9% ਸੀ, ਉਹਦੀ ਵੋਟ 6.60% ਆਈ। ਅਗਲੇ ਕਹਿੰਦੇ ਵਿਧਾਨ ਸਭਾ ਦੇ ਹਿਸਾਬ ਨਾਲ ਸਾਡੀ ਵਧੀਆ ਆ, ਕੋਈ ਗੱਲ ਨਹੀਂ, ਇਕੱਲੇ ਲੜ ਕੇ ਵੀ।
ਅਕਾਲੀ ਦਲ ਦੀ ਘਟੀ, ਭਾਜਪਾ ਦੀ ਕੱਲਿਆਂ ਲੜ ਕੇ ਵੀ ਵਧੀ। ਤੇ ਇੱਥੇ ਭਾਜਪਾ ਫਿਰ ਬੜਾ ਭਰਾ ਬਣਨਾ, ਬੜਾ ਭਰਾ ਬਣਨਾ, ਉਹਦਾ ਰਾਗ ਵੀ ਅਲਾਪਣਾ ਸ਼ੁਰੂ ਹੋ ਗਿਆ। ਇੱਧਰ ਸਰਕਾਰ ਨਵੀਂ ਬਣ ਗਈ, ਮੁੱਖ ਮੰਤਰੀ ਸਾਹਿਬ ਨੇ ਆਪਣੇ ਲੋਕ ਸਭਾ ਹਲਕੇ ਦੀ ਲੋਕ ਸਭਾ ਸੀਟ ਤੋਂ ਅਸਤੀਫਾ ਦਿੱਤਾ, ਜਿਮਨੀ ਚੋਣ ਹੋਈ, ਨਾ ਆਪ ਜਿੱਤੀ, ਨਾ ਕਾਂਗਰਸ ਜਿੱਤੀ, ਨਾ ਅਕਾਲੀ ਦਲ ਜਿੱਤਿਆ, ਨਾ ਭਾਜਪਾ ਜਿੱਤੀ। ਸੀਟ ਜਿੱਤ ਕੇ ਸਿਮਰਨਜੀਤ ਸਿੰਘ ਮਾਨ ਤੇ ਪਰ ਅੰਕੜੇ ਕੁਝ ਹੋਰ ਕਹਿਣ ਲੱਗ ਪਏ। ਸੰਗਰੂਰ ਦੇ ਵਿੱਚ, ਸੰਗਰੂਰ ਲੋਕ ਸਭਾ ਹਲਕੇ ਦੀ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ ਨੂੰ ਪਈ 6.25% ਵੋਟ ਤੇ ਭਾਜਪਾ ਨੂੰ ਪਈ 9.33% ਵੋਟ। 6% ਵੋਟ ਤੇ 9%, ਭਾਜਪਾ ਉੱਥੇ ਵੱਧ ਲੈ ਗਿਆ ਅਕਾਲੀ ਦਲ ਨਾਲੋਂ। ਤੇ ਫਿਰ ਆ ਗਈ ਜਲੰਧਰ ਵਾਲੀ ਜਿਮਨੀ ਚੋਣ, ਸੀਟ ਜਿੱਤੀ ਆਮ ਆਦਮੀ ਪਾਰਟੀ ਨੇ, ਅਕਾਲੀ ਦਲ ਨੂੰ ਪਈ 17.85% ਵੋਟ ਤੇ ਭਾਜਪਾ ਨੂੰ ਪਈ 15.19%, 15.19% ਵੋਟ। ਸੋ ਆਹ ਗੱਠਜੋੜ ਨੂੰ ਮਜਬੂਰ ਕੀਤਾ ਇਹਨਾਂ ਅੰਕੜਿਆਂ ਨੇ ਕਿ ਇਕੱਠਿਆਂ ਮਿਲ ਕੇ ਲੜ ਲਓ ਤਾਂ ਆਪਾਂ ਨੂੰ ਫਾਇਦਾ ਹੋ ਜਾਊਗਾ, ਦੋ ਸੀਟਾਂ ਵੱਧ ਆ ਜਾਣਗੀਆਂ। ਪਤਾ ਲੱਗ ਰਿਹਾ ਕਿ ਭਾਜਪਾ ਇਸ ਨੁਕਤੇ ਤੇ ਵੀ ਹੈ ਕਿ ਠੀਕ ਹੈ, ਬੜਾ ਭਰਾ ਚਾਹੇ ਤੂੰ ਰਹਿ ਲਈ ਭਾਈ ਅਕਾਲੀ ਦਲ, ਸੀਟ ਚਾਹੇ ਇੱਕ ਜਾਂ ਦੋ ਵੱਧ ਛੱਡਾਂਗੇ, ਤੇ ਜੇ ਬਹੁਜਨ ਸਮਾਜ ਪਾਰਟੀ ਨੂੰ ਨਾਲ ਰੱਖਣਾ ਤਾਂ ਤੈਨੂੰ ਆਪਣੇ ਕੋਟੇ ਚੋਂ ਛੱਡਣੀ ਪੈਣੀ ਆ। ਇਸ ਲਈ ਅਕਾਲੀ ਦਲ ਚਾਹੁੰਦਾ ਕਿ 9 ਸੀਟਾਂ ਮੈਨੂੰ ਮਿਲਣ, 4 ਤੇ ਭਾਜਪਾ ਲੜ ਲਵੇ, ਤਾਂ ਕਿ ਅਸੀਂ ਆਪਣੇ ਚੋਂ 2 ਸੀਟਾਂ ਛੱਡ ਕੇ 7 ਤੇ ਅਸੀਂ ਲੜ ਲਈਏ। ਪਰ ਭਾਜਪਾ ਕਹਿੰਦੇ 6 ਤੋਂ ਘੱਟ ਮੰਨਣ ਲਈ ਤਿਆਰ ਨਹੀਂ। ਫਾਰਮੂਲਾ 8-5 ਤੇ ਜਾ ਕੇ ਵੀ ਨਿਬੜ ਸਕਦਾ ਹੈ। ਭਾਜਪਾ 7-6 ਤੇ ਆਉਣ ਲਈ ਤਿਆਰ ਹੈ ਕਿ 7-6 ਕਰ ਲਓ, ਇੱਕ ਸੀਟ ਆਪਣੇ ਚੋਂ ਤੁਸੀਂ ਛੱਡ ਦਿਓ, 6-6 ਤੇ ਆਪਾਂ ਬਰਾਬਰ ਹੋ ਜਾਵਾਂਗੇ। ਪਰ ਅਕਾਲੀ ਦਲ ਕਹਿੰਦੇ 8-5 ਤੇ ਸਹਿਮਤ ਹੋ ਸਕਦਾ ਤੇ ਭਾਜਪਾ ਵੀ ਇਸ ਫਾਰਮੂਲੇ ਤੇ ਆ ਸਕਦੀ ਹੈ। ਫਿਰ 8 ਦੇ ਵਿੱਚੋਂ 2 ਸੀਟਾਂ ਅਕਾਲੀ ਦਲ ਦੇ ਸਕਦਾ ਬਹੁਜਨ ਸਮਾਜ ਪਾਰਟੀ ਨੂੰ, 6 ਤੇ ਆਪ, 5 ਤੇ ਭਾਜਪਾ, 2 ਤੇ ਬਸਪਾ। ਸੋ ਇਸ ਲਈ ਇਹ ਗੱਠਜੋੜ ਲਗਭਗ ਤੈਅ ਹੈ। ਤੇ ਉਧਰ ਸੰਦੀਪ ਪਾਠਕ ਮੈਂ ਦੇਖ ਰਿਹਾ ਸੀ, ਕਹਿੰਦਾ ਇੰਡੀਆ ਗੱਠਜੋੜ ਦੀਆਂ ਬੈਠਕਾਂ ਕਰ ਕਰਕੇ ਥੱਕ ਗਿਆ ਜੀ, ਗੱਲਬਾਤ ਸਿਰੇ ਨਹੀਂ ਲੱਗਦੀ, ਪਰ ਅਸੀਂ ਤਾਂ ਵੀ ਅਜੇ ਤਾਲਮੇਲ 'ਚ ਹੈਗੇ ਹਾਂ। ਰਾਹੁਲ ਗਾਂਧੀ ਵੀ ਕਹਿੰਦਾ ਅਜੇ ਤਾਲਮੇਲ 'ਚ ਹੈਗੇ ਹਾਂ। ਸੋ ਉਹਨਾਂ ਦਾ ਤਾਲਮੇਲ ਬਣਨਾ ਜਾਂ ਨਹੀਂ ਬਣਨਾ, ਪਰ ਭਾਜਪਾ ਤੇ ਅਕਾਲੀ ਦਲ ਦਾ ਤਾਲਮੇਲ ਬਣ ਗਿਆ, ਜਿਹਦੇ ਗੱਠਜੋੜ ਦਾ ਐਲਾਨ ਕਿਸੇ ਵੀ ਪਲ ਹੋ ਸਕਦਾ ਹੈ।